ਹੈਲੋ ਦੋਸਤੋ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਕੱਢਦੇ ਪਏ ਸੀ ਆਪਣੀ ਗਲੀ ਵਿੱਚ ਗੇੜੇ। ਆ ਜਾਓ ਜੀ, ਤੁਹਾਨੂੰ ਵੀ ਦਿਖਾਉਂਦੇ ਆ ਸਾਡੇ ਏਰੀਏ ਦਾ ਮਾਹੌਲ। ਦੇਖੋ ਜੀ, ਕਿੰਨਾ ਵਧੀਆ ਲੱਗਦਾ। ਇੱਧਰ ਹੈਗੇ ਘਰ ਘੁਰ, ਦੇਖੋ ਜ਼ੂਮ ਕਰਕੇ ਦਿਖਾਉਂਦੇ ਤੁਹਾਨੂੰ। ਇੱਧਰ ਹੈਗੀਆਂ ਜੀ ਕੋਠੀਆਂ। ਇੱਥੇ ਜੀ ਇੱਕ ਘਰ ਬਣੂਗਾ, ਦਿਖਾਵਾਂਗੇ ਜੀ ਤੁਹਾਨੂੰ। ਹਲੇ ਜੀ ਇੱਥੇ ਮਿੱਟੀ ਪਾਈ ਹੋਈ ਹੈ ਜੀ। ਉੱਧਰ ਇੱਟਾਂ ਰੱਖੀਆਂ ਜੀ ਕੁਝ। ਆਹ ਹੈਗੀ ਸਾਡੀ ਗਲੀ, ਪਿੱਛੇ ਵੀ ਦਿਖਾਉਂਦੇ ਆ ਜੀ ਤੁਹਾਨੂੰ। ਇੱਧਰ ਦੇਖੋ ਜੀ, ਇੱਧਰ ਵੀ ਹੈਗਾ ਜੀ ਇੱਕ ਘਰ। ਇਹ ਹੈਗੀ ਜੀ ਆਪਣੀ ਗਲੀ। ਸਾਹਮਣੇ ਦੇਖੋ ਜੀ, ਕਿੰਨੀ ਵਧੀਆ ਲੁੱਕ ਲੱਗਦੀ ਪਈ। ਇਹ ਹੈਗੀ ਜੀ ਆਪਣੀ ਗਲੀ। ਇੱਧਰ ਜੇ ਗੱਲ ਕਰੀਏ, ਇੱਧਰ ਹੈਗਾ ਇੱਕ ਟਾਵਰ। ਟਾਵਰ ਦੇਖੋ ਜੀ, ਕਿੰਨਾ ਉੱਚਾ ਜੀ ਆ। ਦੇਖੋ, ਇਹ ਹੈਗਾ ਜੀ ਆਪਣੀ ਗਲੀ ਵਿੱਚ ਇੱਕ ਟਾਵਰ। ਇੱਧਰ ਦੇਖੋ ਜੀ, ਇੱਧਰ ਮੋਟਰਸਾਈਕਲ ਆ ਗਿਆ ਜੀ ਇੱਕ। ਇਹ ਹੈਗੀ ਜੀ ਆਪਣੀ ਗਲੀ। ਦੇਖੋ ਜੀ, ਦੇਖੋ। ਆਹ ਦੇਖੋ ਜੀ, ਦੋ ਮੋਟਰਸਾਈਕਲ ਗਏ। ਅੱਗੇ ਵੀ ਦਿਖਾਉਂਦੇ ਆ ਜੀ। ਇੱਧਰ ਹੈਗਾ ਟਾਵਰ ਦੇ ਅੰਦਰ ਦਾ ਗੇਟ। ਇੱਥੇ ਇੱਕ ਕਮਰਾ ਜਿਹਾ ਬਣਿਆ। ਇੱਥੇ ਦੇਖੋ ਜੀ, ਆਹ ਇੱਕ ਟਾਵਰ। ਅੱਗੇ ਦਿਖਾਉਂਦੇ ਆ ਜੀ। ਆਹ ਦੇਖੋ ਜੀ ਅੱਗੇ ਗਲੀ। ਆਹ ਦੇਖੋ, ਇਹ ਹੈਗੇ ਜੀ ਅੱਗੇ ਘਰ, ਦੋ ਤਿੰਨ ਘਰ ਜੀ ਇੱਥੇ ਆ। ਆਹ ਦੇਖੋ, ਇੱਕ ਗਲੀ ਜੀ ਹੈਗੀ ਆਪਣੀ ਆਹ ਵਾਲੀ। ਇਹ ਵੀ ਗਲੀ ਜੀ ਬਹੁਤ ਵਧੀਆ। ਆਹ ਦੇਖੋ, ਆਹ ਇੱਥੇ ਜੀ ਹੈਗਾ ਖਾਲੀ ਪਲਾਟ। ਇਹ ਹੈਗਾ ਜੀ ਖਾਲੀ ਪਲਾਟ। ਦੇਖੋ ਜੀ, ਕਿੰਨਾ ਵਧੀਆ ਲੱਗਦਾ। ਖਾਲੀ ਪਲਾਟ ਆ ਜੀ ਇੱਥੇ। ਇੱਥੇ ਜੀ ਦੁਕਾਨਾਂ ਦੁਕੂਨਾਂ ਬਣਨਗੀਆਂ, ਇਹ ਵੀ ਤੁਹਾਨੂੰ ਦਿਖਾ ਦਾਂਗੇ। ਹਲੇ ਤਾਂ ਜੀ ਇੱਥੇ ਵੀ ਮਿੱਟੀ ਪਾਈ ਆ। ਇੱਧਰ ਜੀ ਹੈਗੇ ਘਰ। ਆਹ ਦੇਖੋ, ਇਹ ਹੈਗੀ ਜੀ ਆਪਣੀ ਗਲੀ। ਆਹ ਦੇਖੋ, ਦੇਖੋ ਜੀ, ਕਿੰਨਾ ਵਧੀਆ ਲੱਗਦਾ ਪਿਆ ਏਰੀਆ। ਬਹੁਤ ਵਧੀਆ ਜਗ੍ਹਾ ਜੀ। ਚਲੋ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਜਾਨੂੰ ਬਾਏ ਬਾਏ ਜੀ ਤੁਹਾਨੂੰ ਸਾਰਿਆਂ ਨੂੰ। ਇਹ ਸੀਗਾ ਆਪਣੀ ਗਲੀ ਦਾ ਬਲੌਗ। ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਬਾਏ ਬਾਏ ਜੀ ਤੁਹਾਨੂੰ ਸਾਰਿਆਂ ਨੂੰ। ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜੇ ਵਧੀਆ ਲੱਗਾ ਤਾਂ। ਚਲੋ ਜੀ, ਮਿਲਦੇ ਹਾਂ ਫਿਰ। ਬਾਏ ਬਾਏ ਜੀ।